ਦੋਸਤੋ, ਕੁਦਰਤ ਦੇ ਰੰਗ ਦੇਖੋ। ਜਹਾਜ਼ ਆਸਮਾਨ ਦੇ ਵਿੱਚ ਉਡਾਰੀਆਂ ਲਾਈ ਜਾਂਦਾ ਹੈ ਤੇ ਬੱਦਲਾਂ ਦੇ ਢੇਰ ਇਉਂ ਲੱਗਦੇ ਹੈ ਜਿਵੇਂ ਮਾਲਵੇ ਦੀ ਕਿਸੇ ਮੰਡੀ ਦੇ ਵਿੱਚ ਕਪਾਹ ਤੇ ਨਰਮੇ ਦੇ ਢੇਰ ਲੱਗੇ ਹੋਣ। ਕੋਈ ਢੇਰ ਛੋਟਾ ਜਿਹਾ, ਕੋਈ ਵੱਡਾ ਜਿਹਾ, ਕੋਈ ਮਧਰਾ ਜਿਹਾ, ਕਮਾਲ ਹੋਈ ਪਈ ਹੈ। ਤੁਸੀਂ ਅੰਦਾਜ਼ਾ ਲਾਓ, ਜਦੋਂ ਜਹਾਜ਼ ਥੱਲੇ ਤੋਂ ਉੱਤੇ ਨੂੰ ਆ ਰਿਹਾ ਹੁੰਦਾ, ਉਸ ਦਾ ਕਿੰਨਾ ਜ਼ੋਰ ਲੱਗਦਾ ਹੋਊਗਾ, ਤੇ ਜਦੋਂ ਉੱਤੇ ਆ ਕੇ ਟਿਕ ਜਾਂਦਾ ਹੈ, ਉਹਦਾ ਜ਼ੋਰ ਹੈ ਜਿਹੜਾ ਘੱਟ ਜਾਂਦਾ ਹੈ। ਜਦੋਂ ਉਹ ਥੱਲੇ ਤੋਂ ਉੱਤੇ ਆ ਰਿਹਾ ਹੁੰਦਾ, ਉਸ ਟਾਈਮ ਸਾਨੂੰ ਇਹ ਵੀ ਅਨਾਉਂਸਮੈਂਟ ਸੁਣਨ ਨੂੰ ਮਿਲਦੀ ਹੈ ਕਿ ਆਪਣੀ ਕਮਰ ਦੀ ਪੇਟੀ ਬੰਨ੍ਹ ਲੈ। ਤੇ ਜਦੋਂ ਜਹਾਜ਼ ਆਸਮਾਨ 'ਚ ਆ ਕੇ ਟਿਕ ਜਾਂਦਾ ਹੈ, ਭਾਵ ਉਹ ਆਪਣੀ ਜਗ੍ਹਾ ਬਣਾ ਬੈਠਦਾ ਹੈ, ਉਦੋਂ ਸਾਨੂੰ ਇਹ ਅਨਾਉਂਸਮੈਂਟ ਸੁਣਨ ਨੂੰ ਮਿਲਦੀ ਹੈ, ਹੁਣ ਕਮਰ ਦੀ ਪੇਟੀ ਖੋਲ੍ਹ ਲੈ। ਉਸੇ ਤਰ੍ਹਾਂ ਜਦੋਂ ਕੋਈ ਇਨਸਾਨ ਹੇਠਾਂ ਤੋਂ ਉੱਤੇ ਨੂੰ ਆਉਂਦਾ ਹੈ, ਭਾਵ ਤਰੱਕੀ ਕਰਦਾ ਹੈ, ਤਾਂ ਉਸ ਟਾਈਮ ਬਹੁਤ ਸਾਰੇ ਲੋਕਾਂ ਤੋਂ ਉਹਦੀ ਤਰੱਕੀ ਜਰੀ ਨਹੀਂ ਜਾਂਦੀ ਤੇ ਉਹਦੀਆਂ ਬਹੁਤ ਸਾਰੇ ਲੋਕ ਲੱਤਾਂ ਖਿੱਚਦੇ ਹੈ। ਪਰ ਜਿਸ ਇਨਸਾਨ ਦੇ ਵਿੱਚ ਕਲਾ ਹੈ, ਜ਼ੋਰ ਹੈ, ਹੁਨਰ ਹੈ, ਉਸ ਨੂੰ ਕੋਈ ਨਹੀਂ ਰੋਕ ਸਕਦਾ ਹੇਠਾਂ ਤੋਂ ਉੱਤੇ ਆਉਣ ਵਾਸਤੇ। ਪਰ ਦੋਸਤੋ, ਇੱਕ ਬੇਨਤੀ ਜ਼ਰੂਰ ਹੈ, ਉੱਤੇ ਆ ਕੇ ਕਦੇ ਵੀ ਜ਼ਮੀਨ ਨਾਲੋਂ ਨਾ ਟੁੱਟੋ, ਕਿਉਂਕਿ ਇੱਕ ਦਿਨ ਤੁਹਾਨੂੰ ਹੇਠਾਂ ਹੀ ਆਉਣਾ ਪਊਗਾ, ਕਿਉਂਕਿ ਸਸਕਾਰ ਜਿਹੜਾ ਆਸਮਾਨ 'ਚ ਨਹੀਂ ਹੋ ਸਕਦਾ, ਜ਼ਮੀਨ 'ਤੇ ਹੀ ਹੋਣਾ ਹੈ। ਇਸ ਕਰਕੇ ਤਰੱਕੀ ਕਰੋ, ਪਰ ਕਦੇ ਵੀ ਆਪਣੀ ਜਿਹੜੀ ਔਕਾਤ ਨੂੰ ਨਾ ਭੁੱਲੋ। Thank you ਦੋਸਤੋ, ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ।